Punjab ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ 245 ਕਰੋੜ ਰੁਪਏ ਕੀਤੇ ਗਏ ਜਾਰੀ, ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
2,31,000 ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ 92 ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਸ਼ਹੀਦਾਂ ਦੀ ਧਰਤੀ ਹੈ, 40 ਮੁਕਤਿਆਂ ਦੀ ਪਵਿੱਤਰ ਧਰਤੀ ਹੈ ਔਰ ਇਸ ਧਰਤੀ ਨੇ ਬੜੇ ਲੋਕਾਂ ਨੂੰ ਰੰਗ ਭਾਗ ਲਾਏ ਹੈ। ਸਾਹਿਬ ਕਮਾਲ ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇੱਥੇ ਚਰਨ ਛੋਹ ਪ੍ਰਾਪਤ ਧਰਤੀ ਹੈ, ਇੱਥੇ ਲੜਾਈ ਲੜੀ। ਔਰ ਮੈਨੂੰ ਲੱਗਦਾ ਕਿ ਇਸ ਦਿਹਾੜੇ ਤੇ ਜਦੋਂ ਅਸੀਂ ਨਤਮਸਤਕ ਹੁੰਦੇ ਹਾਂ ਤੇ ਸਾਨੂੰ ਇੱਕ ਆਤਮ ਬਲ ਮਿਲਦਾ ਹੈ। ਸੋ ਹਮੇਸ਼ਾ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਬਹੁਤ ਮਹਾਨਤਾ ਹੈ ਔਰ ਮੈਨੂੰ ਲੱਗਦਾ ਕਿ ਮੁਕਤਸਰ ਸਾਹਿਬ, ਇਹ ਟੁੱਟੀ ਗੰਢੀ ਸਾਹਿਬ ਤੇ ਅਸੀਂ ਜਿਹੜੇ ਰਹਿਣ ਵਾਲੇ ਹਾਂ ਇਸ ਧਰਤੀ ਤੇ, ਉਹ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੇ ਹਾਂ ਕਿ ਅਸੀਂ ਉਸ ਧਰਤੀ ਦੇ ਬਸ਼ਿੰਦੇ ਹਾਂ, ਵਸਨੀਕ ਹਾਂ, ਜਿੱਥੇ ਸਰਬੰਸਦਾਨੀ ਦੇ ਚਰਨ ਪਏ ਹੈ। ਸੋ ਅੱਜ ਅਸੀਂ ਸਾਰੇ ਸਾਥੀ ਕਾਂਗਰਸ ਪਾਰਟੀ ਦੇ ਆਗੂ, ਅਸੀਂ ਸਾਰੇ ਨਤਮਸਤਕ ਹੋ ਕੇ ਗੁਰੂ ਮਹਾਰਾਜ ਦਾ ਓਟ ਆਸਰਾ ਲੈਣ ਵਾਸਤੇ, ਅਰਦਾਸ ਬੇਨਤੀਆਂ ਕਰਨ ਵਾਸਤੇ ਕਿ ਹੇ ਸੱਚੇ ਪਾਤਸ਼ਾਹ, ਸਰਬੱਤ ਦਾ ਭਲਾ ਕਰੀਂ ਔਰ ਚੜ੍ਹਦੀ ਕਲਾ ਬਖਸ਼ੀਂ, ਔਰ ਕੋਈ ਜਾਣੇ ਅਣਜਾਣੇ ਚ ਭੁੱਲਾਂ ਹੋ ਗਈਆਂ ਹੋਵੇ ਤੇ ਉਹਦੀ ਮਾਫੀ ਦੇਈਂ। ਸੋ ਅੱਜ ਸਾਰੇ ਅਸੀਂ ਇਸ ਪਵਿੱਤਰ ਦਿਹਾੜੇ ਤੇ, ਇਸ਼ਨਾਨ ਦੇ ਦਿਹਾੜੇ ਤੇ, ਲੋਹੜੀ ਦੇ ਤਿਉਹਾਰ ਤੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਵਾਸਤੇ ਆਏ।